ਰਵਿਦਾਸੀਆ ਸਮਾਜ ਦਾ ਹਰਦੀਪ ਖਾਨ ਕਿਵੇਂ ਬਣਿਆ ਮਸ਼ਹੂਰ ਗਾਇਕ ਅਰਜਨ ਢਿੱਲੋਂ, ਜਾਣੋ ਕਿਉਂ ਲੁਕਾਈ ਅਸਲੀ ਪਹਿਚਾਣ। ਅਰਜਨ ਢਿੱਲੋਂ ਪੰਜਾਬੀ ਮਿਊਜ਼ਿਕ ਇੰਡਸਟਰੀ ਦਾ ਵੱਡਾ ਨਾਮ ਹੈ। ਉਸ ਦੀਆਂ ਪੰਜਾਬੀ 'ਚ ਜ਼ਬਰਦਸਤ ਫੈਨ ਫੋਲੋਇੰਗ ਹੈ। ਉਸ ਦੇ ਗੀਤਾਂ ਨੂੰ ਤੇ ਉਸ ਦੇ ਲਿਖਤ ਦੇ ਅੰਦਾਜ਼ ਨੂੰ ਖੂਬ ਪਸੰਦ ਕੀਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਅਰਜਨ ਢਿੱਲੋਂ ਆਪਣੇ ਜਦੋਂ ਗੀਤ ਲਿਖਦਾ ਹੈ ਤਾਂ ਡੂੰਘਾਈ ਨਾਲ ਲਿਖਦਾ ਹੈ ਤੇ ਉਸ ਦੇ ਗੀਤਾਂ ਦੇ ਬੋਲ ਸਿੱਧੇ ਦਿਲ ਉੱਤੇ ਉਤਰਦੇ ਹਨ, ਜੋ ਕਿ ਉਸ ਦੇ ਗਾਣੇ ਸੁਣ ਕੇ ਪਤਾ ਵੀ ਲੱਗਦਾ ਹੈ। ਪਰ ਕੀ ਤੁਹਾਨੂੰ ਪਤਾ ਹੈ ਕਿ ਅਰਜਨ ਢਿੱਲੋਂ ਪੰਜਾਬੀ ਸਿੰਗਰ ਦਾ ਅਸਲੀ ਨਾਮ ਨਹੀਂ ਹੈ? ਅਰਜਨ ਢਿੱਲੋਂ ਦਾ ਜਨਮ ਚੌਦਾਂ ਦਸੰਬਰ ਉੱਨੀ ਸੌ ਚੁਰਾਨਵੇਂ ਨੂੰ ਬਰਨਾਲੇ ਦੇ ਪਿੰਡ ਭਦੌੜ 'ਚ ਹਰਦੀਪ ਖਾਨ ਦੇ ਰੂਪ ਵਿੱਚ ਹੋਇਆ। ਜੀ ਹਾਂ, ਇਹੀ ਉਸ ਦਾ ਅਸਲੀ ਨਾਮ ਹੈ। ਹਰਦੀਪ ਖਾਨ ਰਵਿਦਾਸੀਆ ਸਮਾਜ ਨਾਲ ਸੰਬੰਧ ਰੱਖਦਾ ਸੀ, ਪਰ ਉਸ ਦੇ ਸੁਪਨੇ ਬਹੁਤ ਵੱਡੇ ਸੀ। ਉਹ ਬਚਪਨ ਤੋਂ ਹੀ ਗਾਇਕ ਦਾ ਸ਼ੌਕੀਨ ਸੀ ਅਤੇ ਵੱਡਾ ਹੋ ਕੇ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਨਾਮ ਕਮਾਉਣਾ ਚਾਹੁੰਦਾ ਸੀ। ਪਰ ਜਦੋਂ ਹਰਦੀਪ ਖਾਨ ਨੇ ਦੇਖਿਆ ਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਤੇ ਜੱਟਵਾਦ ਹੈਵੀ ਹੈ ਤਾਂ ਉਹ ਘਬਰਾ ਗਿਆ ਕਿ ਉਸ ਦੇ ਵੱਡੇ ਸੁਪਨਿਆਂ ਨੂੰ ਇਹ ਜੱਟਵਾਦੀ ਇੰਡਸਟਰੀ ਕੁਚਲ ਦੇਵੇਗੀ। ਇਸ ਡਰ ਕਰਕੇ ਟੈਲੈਂਟ ਹੋਣ ਦੇ ਬਾਵਜੂਦ ਹਰਦੀਪ ਖਾਨ ਨੇ ਨਾਮ ਬਦਲ ਕੇ ਪੰਜਾਬੀ ਗਾਇਕ ਦੀ ਦੁਨੀਆ 'ਚ ਕਦਮ ਰੱਖਣ ਦਾ ਫੈਸਲਾ ਕੀਤਾ। ਉਸ ਨੇ ਆਪਣਾ ਨਾਮ ਹਰਦੀਪ ਖਾਨ ਤੋਂ ਬਦਲ ਕੇ ਅਰਜਨ ਢਿੱਲੋਂ ਰੱਖ ਲਿਆ। ਇਸ ਨਾਂ ਦੇ ਨਾਲ ਉਸ ਨੇ ਮਿਊਜ਼ਿਕ ਇੰਡਸਟਰੀ 'ਚ ਕਦਮ ਰੱਖਿਆ। ਦੋ ਹਜ਼ਾਰ ਸਤਾਰਾਂ ਵਿੱਚ ਉਸ ਨੇ ਗੀਤਕਾਰ ਵਜੋਂ ਸ਼ੁਰੂਆਤ ਕੀਤੀ, ਪਰ ਅਰਜਨ ਢਿੱਲੋਂ ਦੀ ਚਾਹਤ ਕੁਝ ਹੋਰ ਸੀ। ਉਸ ਨੂੰ ਲਾਈਮਲਾਈਟ 'ਚ ਆਉਣ ਦਾ ਸ਼ੌਂਕ ਸੀ। ਇਸ ਲਈ ਉਸ ਨੇ ਦੋ ਹਜ਼ਾਰ ਅਠਾਰਾਂ 'ਚ ਆਪਣਾ ਪਹਿਲਾ ਗਾਣਾ ਇਸ਼ਕ ਜਿਹਾ ਹੋ ਗਿਆ ਰਿਲੀਜ਼ ਕੀਤਾ, ਪਰ ਇਸ ਗਾਣੇ ਨੇ ਉਸ ਨੂੰ ਮਨ ਮਜ਼ਬੂਤ ਕਾਮਯਾਬੀ ਨਹੀਂ ਦਿੱਤੀ। ਆਖਰ ਉਸ ਨੂੰ ਕਾਮਯਾਬੀ ਮਿਲੀ ਆਪਣੇ ਅਗਲੇ ਗਾਣੇ ਬਾਈ ਬਾਈ ਨਾਲ। ਇਹ ਉਹੀ ਗਾਣਾ ਸੀ ਜਿਸ ਨੇ ਅਰਜਨ ਢਿੱਲੋਂ ਨੂੰ ਰਾਤੋਂ ਰਾਤ ਸਟਾਰ ਬਣਾ ਦਿੱਤਾ। ਆਖਰ ਗਾਇਕ ਦੀ ਮਿਹਨਤ ਰੰਗ ਲਿਆਈ। ਦੱਸ ਦਈਏ ਕਿ ਅਰਜਨ ਢਿੱਲੋਂ ਲਗਭਗ ਸੱਤ ਸਾਲ ਪਹਿਲਾਂ ਤੋਂ ਮਿਊਜ਼ਿਕ ਇੰਡਸਟਰੀ 'ਚ ਐਕਟਿਵ ਹੈ। ਉਸ ਨੇ ਹੁਣ ਤੱਕ ਇੰਡਸਟਰੀ ਨੂੰ ਕਈ ਹਿੱਟ ਗਾਣੇ ਤੇ ਐਲਬਮਾਂ ਦਿੱਤੀਆਂ ਹਨ। ਹਾਲ ਹੀ 'ਚ ਉਸ ਦਾ ਗਾਣਾ ਫਲਾਈ ਰਿਲੀਜ਼ ਹੋਇਆ ਹੈ, ਜਿਸ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਜਾ ਰਿਹਾ ਹੈ। ਸੋ ਬਾਕੀ ਦੋਸਤੋ, ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।